ਮੈਂ ਗੱਲ ਕਰ ਰਿਹਾ ਪਟਿਆਲਾ ਖੇਤਰ ਤੋਂ ਵਿਧਾਇਕ ਤੇ ਪੰਜਾਬ ਕੈਬਨਿਟ ਦੇ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ। ਡਾਕਟਰ ਬਲਬੀਰ ਸਿੰਘ ਇਸ ਮੌਕੇ ਸਿਹਤ ਮੰਤਰੀ ਨੇ ਤੇ ਉਹਨਾਂ ਦੇ ਉੱਤੇ, ਉਹਨਾਂ ਦੇ ਪੁੱਤਰ ਦੇ ਉੱਤੇ, ਪੁੱਤਰ ਸਣੇ 6 ਜਣੇ ਹੋਰਨਾਂ ਦੇ ਉੱਤੇ ਇੱਕ ਮਹਿਲਾ ਨੇ, ਜਿਹੜੀ ਆਮ ਆਦਮੀ ਪਾਰਟੀ ਦੀ ਹੀ ਮਹਿਲਾ ਵਿੰਗ ਦੇ ਵਿੱਚ ਕੰਮ ਕਰਦੀ ਆ, ਪਟਿਆਲੇ ਖੇਤਰ ਦੇ ਵਿੱਚ ਉਹ ਐਕਟਿਵ ਸੀ, ਸਾਰਾ ਕੁਝ ਸੀ, ਉਹਦੇ ਕੋਲ ਅਹੁਦੇ ਸੀ, ਮਤਲਬ ਹੁਣ ਨਹੀਂ ਆ। ਉਸ ਨੇ ਇਸ ਪ੍ਰਕਿਰਿਆ ਤਹਿਤ ਅਦਾਲਤ ਦਾ ਬੂਹਾ ਖੜਕਾਇਆ ਕਿ ਮੇਰੇ ਨਾਲ ਜੀ ਸ਼ੋਸ਼ਣ ਹੁੰਦਾ ਹੈ, ਮੇਰੀ ਛੇੜਖਾਨੀ, ਮੇਰੇ ਕੰਨੀ ਬਦਤਮੀਜ਼ੀ ਨਾਲ ਦੇਖਿਆ ਜਾਂਦਾ ਹੈ, ਮੇਰੇ ਨਾਲ ਬਦਸਲੂਕੀ ਕੀਤੀ ਜਾਂਦੀ ਸੀ। ਇਸ ਤਰ੍ਹਾਂ ਦੇ ਦੋਸ਼ ਲਾ ਕੇ ਉਹਨਾਂ ਨੇ ਕਟਹਿਰੇ 'ਚ ਖੜਾ ਕੀਤਾ ਹੈ ਡਾਕਟਰ ਬਲਬੀਰ ਸਿੰਘ ਹੋਰਾਂ ਨੂੰ। ਜਿਨਸੀ ਸ਼ੋਸ਼ਣ ਦਾ ਮਾਮਲਾ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਉਹਨਾਂ ਦੇ ਪੁੱਤਰ ਸਣੇ 6 ਨੂੰ ਨੋਟਿਸ ਜਾਰੀ ਹੋਇਆ। ਮੈਂ ਦੱਸ ਦਿਆਂ ਕਿ ਨੋਟਿਸ ਜਾਰੀ ਹੋਇਆ, ਸੰਮਣ ਨਹੀਂ। ਅਦਾਲਤ ਨੇ 23 ਅਕਤੂਬਰ ਨੂੰ ਪੇਸ਼ ਹੋਣ ਲਈ ਕਿਹਾ। ਬਕਾਇਦਾ ਤੌਰ ਤੇ ਸਿਹਤ ਮੰਤਰੀ, ਉਹਨਾਂ ਦੇ ਪੁੱਤਰ ਤੇ ਉਹ ਤੋਂ ਬਿਨਾਂ 6 ਜਣੇ ਹੋਰ, ਉਹਨਾਂ ਨੂੰ ਕਿਹਾ ਗਿਆ ਜੀ ਕਿ ਤੁਹਾਡੇ ਉੱਤੇ ਦੋਸ਼ ਲੱਗੇ ਨੇ, ਇਸ ਔਰਤ ਨੇ ਦੋਸ਼ ਲਾਏ ਨੇ, ਜਿਹੜੀ ਕਿ ਸਾਬਕਾ ਮਹਿਲਾ ਵਿੰਗ ਦੀ ਦਿਹਾਤੀ ਪ੍ਰਧਾਨ ਰਹੀ ਹੈ ਤੇ ਜ਼ਿਲ੍ਹਾ ਯੋਜਨਾ ਕਮੇਟੀ ਦੀ ਮੈਂਬਰ ਵੀ ਰਹੀ ਹੈ। ਉਹ ਹੈ ਜੀ ਸਵੇਤਾ ਜਿੰਦਲ। ਇਸ ਨੇ ਦੋਸ਼ ਲਾਏ ਨੇ ਤੇ ਉਹਦੇ ਤਹਿਤ ਹੁਣ ਡਾਕਟਰ ਬਲਬੀਰ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਨੇ।